ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਥਾਣਾ ਦਸੂਹਾ ਅਧੀਨ ਪੈਂਦੇ ਪਿੰਡ ਆਲਮਪੁਰ ਦੇ ਵਿੱਚ, ਜਿੱਥੇ ਕਿ ਬੀਤੇ 3 ਤਰੀਕ ਨੂੰ ਇੱਕ ਝਗੜਾ ਹੁੰਦਾ। ਉਸ ਤੋਂ ਬਾਅਦ ਜਿਹੜਾ ਸਰਕਾਰੀ ਹਸਪੀਟਲ ਦੇ ਵਿੱਚ ਦੋਨੇ ਧਿਰਾਂ ਜਿਹੜੀਆਂ ਐਡਮਿਟ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਸੱਟਾਂ ਲੱਗਦੀਆਂ। ਉਸ ਤੋਂ ਬਾਅਦ ਤੇ ਪ੍ਰੈਸ ਕਾਨਫਰੰਸ ਕਰਦੇ ਆ ਔਰ ਅੱਜ ਵੀ ਜਿਹੜਾ ਪਿੰਡ ਆਲਮਪੁਰ ਦੇ ਵਿੱਚ ਇੱਕ ਧਿਰ ਨੇ ਪ੍ਰੈਸ ਕਾਨਫਰੰਸ ਲਈ ਜਿਹੜਾ ਹੈਗਾ ਵੀ ਮੀਡੀਆ ਨੂੰ ਸੱਦਿਆ ਸੀਗਾ। ਉਸ ਤੋਂ ਬਾਅਦ ਜਿਹੜਾ ਮੀਡੀਆ ਸਾਹਮਣੇ ਹੀ ਜਿਹੜਾ ਇਹਨਾਂ ਨੂੰ ਫੋਨ ਆਉਂਦਾ ਵੀ ਜਿਹੜਾ ਹੈਗਾ ਵੀ ਸਾਡੇ ਕੁਝ ਬੰਦਿਆਂ ਨੂੰ ਜਿਹੜਾ ਹੈਗਾ ਘੇਰ ਕੇ ਦੂਜੀ ਧਿਰ ਨੇ ਜਿਹੜਾ ਕੁੱਟਮਾਰ ਜਿਹੜਾ ਕਰਨੀ ਚਾਹੀ ਆ, ਉਹਨਾਂ ਨੂੰ ਘੇਰਿਆ ਆ। ਤੇ ਲਾਈਵ ਤਸਵੀਰਾਂ ਜਿਹੜੀਆਂ, ਪੁਲਿਸ ਮੁਲਾਜ਼ਮ ਵੀ ਜਿਹੜੇ ਪੂਰੀ ਟੀਮ ਜਿਹੜੀ ਆ ਦਸੂਹਾ ਤੋਂ ਪਹੁੰਚ ਚੁੱਕੀ ਆ। ਆਪਾਂ ਗੱਲਬਾਤ ਵੀ ਕਰਾਂਗੇ ਕਿ ਕੀ ਮਾਮਲਾ ਕੀ ਸੀ, ਤੁਸੀਂ ਸਾਡੇ ਨਾਲ ਬਣੇ ਰਹੋ। ਜਿੱਥੇ ਥਾਣਾ ਦਸੂਹਾ ਤੋਂ ਜਿਹੜਾ ਹੈਗਾ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਆ ਮੌਕੇ ਤੇ ਪਹੁੰਚ ਚੁੱਕੇ ਨੇ ਔਰ ਸੀਸੀਟੀਵੀ ਕੈਮਰਿਆਂ ਦੀ ਜਿਹੜਾ ਤਫਤੀਸ਼ ਕਰ ਰਹੇ ਨੇ, ਛਾਣਬੀਣ ਕਰ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਵੀ ਜਿਨ੍ਹਾਂ ਨੂੰ ਘੇਰਿਆ ਅੱਜ, ਕਿਹਨਾਂ ਨੇ ਘੇਰਿਆ ਜਾਂ ਕੀ ਪ੍ਰੋਬਲਮ ਸੀਗੀ। ਹਾਂਜੀ, ਕੀ ਨਾਮ? ਕੀ ਗੱਲਬਾਤ ਹੋਈ? ਅੱਜ ਤਾਂ ਤੁਸੀਂ ਸਾਨੂੰ ਸੱਦਿਆ, ਪ੍ਰੈਸ ਕਾਨਫਰੰਸ ਕਰਨੀ ਆ, ਉਸ ਤੋਂ ਬਾਅਦ ਇਹ ਤੁਹਾਡੇ ਲੜਕੇ ਨੇ ਫੋਨ ਕੀਤਾ ਜਾਂ ਤੁਸੀਂ ਕੀਤਾ?
ਨਹੀਂ, ਮੈਂ ਗਿਆ ਸੀਗਾ ਬੰਦੇ ਲੈਣ, ਤੁਸੀਂ ਤੁਹਾਡੇ ਕਹਿਣ ਤੇ।
ਹਾਂਜੀ।
ਅਸੀਂ ਤੇ ਅੰਦਰੋਂ ਬਾਹਰ ਨਹੀਂ ਨਿਕਲਦੇ।
ਹਾਂਜੀ।
ਇਹਨਾਂ ਨੂੰ ਇਹ ਕਹਿੰਦੇ ਸਾਡੀ ਤੁਸੀਂ ਉਹ ਵੀਡੀਓ ਬਣਾਈ, ਸਾਨੂੰ ਝੂਠੇ ਕਿਹਾ ਤੇ ਅਸੀਂ ਝੂਠ ਤੇ ਕੋਈ ਨਹੀਂ ਬੋਲੇ ਹੈਗੇ। ਪਰ ਸਾਡਾ ਉਦੋਂ ਦਾ ਇਹਨਾਂ ਨੇ ਜੀਣਾ ਹਰਾਮ ਕਰਤਾ, ਜਦੋਂ ਦੇ ਤੁਸੀਂ ਫਿਰ ਕੇ ਚਲੇ ਗਏ, ਅਸੀਂ ਅੰਦਰੋਂ ਬਾਹਰ ਨਹੀਂ ਨਿਕਲੇ, ਸਾਰੇ ਇਕੱਠੇ ਹੋ ਕੇ ਇੱਥੇ ਬਹਿ ਗਏ।
ਅੱਜ ਕੀ ਗੱਲਬਾਤ ਹੋਈ ਜੀ?
ਅੱਜ ਤੇ ਕੋਈ ਗੱਲ ਹੀ ਨਹੀਂ ਹੋਈ, ਤੁਸੀਂ ਆਏ ਹੋ, ਤੁਹਾਡੇ ਆਉਣ ਕਰਕੇ ਅਸੀਂ ਬੰਦੇ ਦੋ ਲੈਣ ਗਏ ਆ। ਸਾਨੂੰ ਬੰਦੇ ਉੱਥੇ ਇਕੱਠੇ ਹੋ ਕੇ ਸਾਨੂੰ ਪਹਿਲਾਂ ਰਾਹ 'ਚ ਘੇਰਿਆ, ਫਿਰ ਸੜਕ 'ਚ ਘੇਰਿਆ। ਜਿਹਨਾਂ ਦੇ ਘਰ ਇਲੈਕਸ਼ਨ, ਉਹਨਾਂ ਦੇ ਘਰ ਜਾ ਕੇ ਪੈ ਗਏ ਸਾਨੂੰ।
ਅੱਛਾ ਜੀ।
ਹਾਂਜੀ, ਉਹਨਾਂ ਦੇ ਘਰ ਜਾ ਕੇ ਪੈ ਗਏ ਸਾਨੂੰ।
ਕੌਣ ਸੀਗੇ ਜੀ ਜਿਹੜਾ ਪਿਆ?
ਇਹ ਇੱਕ ਹੈਗਾ ਬਿੱਲਾ, ਇੱਕ ਕੋਕਾ, ਇੱਕ ਆਪਣਾ
ਲੱਖੀ ਦਾ ਮੁੰਡਾ।
ਲੱਖੀ ਦਾ ਮੁੰਡਾ, ਲੱਖੀ ਦਾ ਮੁੰਡਾ।
ਕਿਹੜਾ ਸੀ, ਛੋਟਾ ਵੱਡਾ? ਛੋਟਾ, ਛੋਟਾ।
ਇੱਕ
ਛੋਟਾ, ਛੋਟਾ।
ਸੀ ਇਹਨਾਂ ਦਾ ਸਾਬੀ।
ਮੌਕੇ ਤੇ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਆ ਪਹੁੰਚ ਚੁੱਕੇ ਨੇ, ਤਫਤੀਸ਼ ਕਰ ਰਹੇ ਨੇ ਸੀਸੀਟੀਵੀ ਕੈਮਰਿਆਂ ਦੀ।
ਹਾਂਜੀ, ਹਾਂਜੀ।
ਹਾਂਜੀ, ਕੀ ਲੱਗਦਾ ਵੀ ਇਨਸਾਫ?
ਸਾਨੂੰ ਇਨਸਾਫ ਮਿਲਣਾ ਜੀ। ਸਾਡੇ ਬਹੁਤ ਮਦਦ ਕੀਤੀ ਸਾਡੀ ਪੁਲਿਸ ਨੇ, ਸਾਡੇ ਸਟਾਫ ਨੇ, ਸਾਡੇ ਸਾਹਿਬ ਨੇ ਬਹੁਤ ਮਦਦ ਕੀਤੀ, ਸਾਡੇ ਮੌਕੇ ਤੇ ਆਏ ਨੇ। ਠੀਕ ਹੈ, ਸਾਨੂੰ ਇਨਸਾਫ ਜ਼ਰੂਰ ਮਿਲੇਗਾ। ਜੋ ਹੈਗਾ ਸਾਨੂੰ ਇਨਸਾਫ ਮਿਲੇਗਾ।
ਅੱਜ ਜਿਹੜਾ ਹੈਗਾ ਵੇ ਆਲਮਪੁਰ ਦੇ ਵਿੱਚ ਬੀਤੇ ਦਿਨੀਂ ਜਿਹੜਾ ਝਗੜਾ ਹੋਇਆ ਸੀਗਾ ਔਰ ਅੱਜ ਵੀ ਜਿਹੜਾ ਕੁਛ ਜਿਹੜਾ ਪੁਲਿਸ ਦਸੂਹਾ ਨੂੰ ਸੂਚਨਾ ਮਿਲੀ ਵੀ ਇੱਥੇ ਅੱਜ ਫੇਰ ਜਿਹੜਾ ਹੈਗਾ ਕੁਛ ਜਿਹੜਾ ਹੈਗਾ ਵੀ ਝਗੜਾ ਹੋਇਆ ਔਰ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ। ਮੌਕੇ ਤੇ ਜਿਹੜੇ SHO ਸਾਹਿਬ, ਉਹਨਾਂ ਦੀ ਟੀਮ ਪੂਰੀ ਪਹੁੰਚੀ ਹੈ, ਦੇਖਾਂਗੇ ਵੀ ਕੀ ਮਾਮਲਾ ਸੀ। ਅੱਗੇ ਹੋਈ ਆ, ਅੱਗੇ।
ਇਹਨਾਂ ਦੇ MLR ਆਈ ਆ।
ਗੱਲਬਾਤ ਕਰਾਂਗੇ SHO ਸਾਹਿਬ ਸਾਡੇ ਨਾਲ। ਹਾਂਜੀ ਸਰ, welcome ਜੀ। ਸਰ, ਇੱਕ ਮਾਮਲਾ ਆਇਆ ਜੀ ਔਰ ਜਿਹੜਾ ਹੈਗਾ ਵੀ ਇੱਥੇ ਝਗੜਾ ਹੋਇਆ ਔਰ ਮੌਕੇ ਤੇ ਹੀ ਕਹਿੰਦੇ 5-10 ਮਿੰਟ ਦੇ ਵਿੱਚ ਵਿੱਚ ਪੂਰੀ ਟੀਮ ਪਹੁੰਚੀ ਹੈ। ਕੀ ਮਾਮਲਾ ਕੀ ਹੈ ਜੀ?
ਦੇਖੋ ਜੀ, ਇਲੈਕਸ਼ਨ ਦਾ ਟਾਈਮ ਚੱਲਣ ਦਾ।
ਜੀ ਜੀ।
ਮੈਂ ਵੈਸੇ ਹੀ ਫਲੈਗ ਮਾਰਚ ਇੱਧਰ ਕਰਨ ਲਈ ਆ ਰਿਹਾ ਸੀਗਾ ਤੇ ਕੋਈ 112 ਦੇ ਮੇਰਾ ਜਿਹੜਾ ਮੁਲਾਜ਼ਮ ਬੈਠਾ ਸੀ, ਉਹਨੂੰ ਨਹੀਂ ਸੀ ਕਿ ਇੱਥੇ ਕਿ ਦੋ ਪਾਰਟੀਆਂ ਦਾ ਕੋਈ ਤਕਰਾਰਬਾਜ਼ੀ ਹੈਗੀ ਹੈ। ਚਲੋ ਪਿੰਡ ਇਹ ਆਲਮਪੁਰ ਦੇ ਵਿੱਚ ਪਹਿਲਾਂ ਵੀ ਇੱਕ ਦੋ ਵਾਰੀ ਪ੍ਰੋਬਲਮ ਆਈ, ਉਹਦੇ ਮੱਦੇਨਜ਼ਰ ਅਸੀਂ ਇੱਥੇ ਫਲੈਗ ਮਾਰਚ ਵੀ ਕਰ ਰਹੇ ਸੀ। ਸ਼ਰਾਰਤੀ ਅਨਸਰਾਂ ਨੂੰ ਇੱਕ ਤਰ੍ਹਾਂ ਦਾ ਸਬਕ ਹੀ ਹੈ ਸਾਡੇ ਵੱਲੋਂ ਵੀ, ਪੁਲਿਸ ਆਪਣੀ ਮੁਸਤੈਦੀ ਨਾਲ ਜਿਹੜਾ ਆਪਣਾ ਕੰਮ ਕਰ ਰਹੀ ਹੈ ਜੀ। ਇੱਥੇ ਵੀ ਆ ਕੇ ਦੇਖਿਆ ਦੋਨੋਂ ਪਾਰਟੀਆਂ 'ਚ ਕੋਈ ਤਕਰਾਰਬਾਜ਼ੀ ਚੱਲਦੀ ਸੀ, ਉਹਦੇ ਸੰਬੰਧੀ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ, ਐਜ਼ ਪਰ ਲਾਅ ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਬਾਕੀ ਸਰ, ਇਹ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਦਸੂਹਾ ਟਾਂਡਾ ਥਾਣਾ ਆਉਂਦਾ, ਨਸ਼ੇ ਨੂੰ ਬੜੀ ਠੱਲ੍ਹ ਪਾਈ ਹੈ ਜੀ, ਜਿਹੜਾ ਹੈਗਾ ਪੰਜਾਬ ਪੁਲਿਸ ਨੇ ਵੀ, ਪੰਜਾਬ ਸਰਕਾਰ ਵੀ ਜਿਹੜਾ ਪੂਰੀ ਠੱਲ੍ਹ ਪਾਉਣ ਲਈ ਜਿਹੜਾ ਹੈਗਾ ਪੂਰੇ ਉਪਰਾਲੇ ਕਰ ਰਹੇ ਆ। ਕੀ ਦਸੂਹੇ ਦੇ ਵਿੱਚ ਕੋਈ ਇਦਾਂ ਦਾ ਹੈ?
ਦੇਖੋ ਜੀ, ਲਗਭਗ ਕਾਫੀ ਇੱਥੇ ਸੀਗਾ, ਅਸੀਂ ਆਪਣੇ ਵੱਲੋਂ ਪੂਰਾ ਵਰਕ ਕੀਤਾ ਨਸ਼ੇ ਦੇ ਵਿੱਚ। ਇੱਥੇ ਆਪਣੇ ਦਰਿਆ ਕੰਢੀ ਏਰੀਆ ਪੈਂਦਾ, ਇੱਥੇ ਨਸ਼ੇ ਦਾ ਕਾਫੀ ਉਸ ਟਾਈਮ ਜ਼ੋਰ ਚੱਲਦਾ ਸੀ। ਪੁਲਿਸ ਨੇ ਬੜਾ ਵਰਕ ਕੀਤਾ, ਪਬਲਿਕ ਦੇ ਸਹਿਯੋਗ ਨਾਲ ਕੀਤਾ ਤੇ ਅੱਜ ਦੇਖੋ ਕਾਫੀ ਹੱਦ ਤੱਕ, ਮਤਲਬ ਕਿ ਕਾਫੀ ਮਤਲਬ ਕਿ ਅਸੀਂ ਕਵਰ ਕਰ ਲਿਆ ਹੈਗਾ। ਹੁਣ ਇੱਥੇ ਕੋਈ ਜ਼ਿਆਦਾ ਨਸ਼ੇ ਦੀ ਪ੍ਰੋਬਲਮ, ਸਮੱਸਿਆ ਜ਼ਿਆਦਾ ਨਹੀਂ ਹੈਗੀ।
ਸਰ, ਆਹ ਜਿਹੜਾ
ਪਰ ਫਿਰ ਵੀ ਜਿਹੜੇ ਹੈਗੇ ਆ, ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਦੀ ਸਾਡੀ ਨਿਗਰਾਨੀ ਹੈ, ਉਹ ਤੇ ਜੋ ਅਸੀਂ ਐਜ਼ ਪਰ ਲਾਅ ਕਾਰਵਾਈ ਕਰਾਂਗੇ।
ਸਰ, ਅੱਜ ਦਾ ਜਿਹੜਾ ਮਾਮਲਾ ਆ, ਇਹ ਪਿੱਛੇ ਵੀ 3 ਤਰੀਕ ਨੂੰ ਝਗੜਾ ਹੋਇਆ ਇੱਥੇ, ਅੱਜ ਜੀ ਤਫਤੀਸ਼ ਕਰਕੇ ਕੋਈ ਕਾਰਵਾਈ ਕਰੋਗੇ ਜੀ?
ਹਾਂਜੀ, ਦੇਖੋ, ਤਾਂ ਹੀ ਅਸੀਂ ਆਏ, ਜਾਂਚ ਪੜਤਾਲ ਕਰ ਰਹੇ ਹਾਂ, ਐਜ਼ ਪਰ ਜਿਹੜਾ ਗਲਤ ਹੋਊਗਾ ਉਹ ਤੇ ਕਾਰਵਾਈ ਕੀਤੀ ਜਾਵੇਗੀ।
ਧੰਨਵਾਦ ਜੀ, ਧੰਨਵਾਦ ਜੀ। ਇਹ ਦਸੂਹਾ ਪੁਲਿਸ ਤੋਂ ਜਿਹੜੇ SHO ਸਾਹਿਬ ਔਰ ਹੋਰ ਵੀ ਮੁਲਾਜ਼ਮ ਇੱਥੇ ਪਹੁੰਚੇ ਮੌਕੇ ਤੇ ਤਫਤੀਸ਼ ਕਰਨ, ਉਹਨਾਂ ਨੇ ਵੀ ਇਹ ਕਿਹਾ ਵੀ ਜਿਹੜਾ ਅੱਜ ਇੱਥੇ ਜਿਹੜਾ ਹੈਗਾ ਵੀ ਆਪਾਂ ਅੱਜ ਤਫਤੀਸ਼ ਕਰਕੇ CCTV ਕੈਮਰੇ ਵੀ ਜਿਹੜੇ ਖੰਗਾਲੇ ਜਾ ਰਹੇ ਨੇ ਔਰ ਨਾਲ ਹੀ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਸ ਉੱਪਰ ਜਿਹੜੀ ਤੁਰੰਤ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੋਊਗੀ ਉਹ ਕੀਤੀ ਜਾਊਗੀ। ਕੈਮਰਾ ਪਰਸਨ ਅਨਮੋਲਦੀਪ ਦੇ ਨਾਲ ਚਰਨਜੀਤ ਸੋਨੂ, ਟਾਂਡਾ ਦੀ ਰਿਪੋਰਟ। ਪਿੰਡ ਆਲਮਪੁਰ ਦੇ ਵਿੱਚ ਜਿੱਥੇ ਕਿ ਅੱਜ ਵੀ ਘਟਨਾ ਹੋਈ ਹੈ ਜੀ ਝਗੜੇ ਦੀ, ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਔਰ ਦਸੂਹਾ ਪੁਲਿਸ ਵੀ ਪਹੁੰਚੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ। SHO ਸਾਹਿਬ ਨੇ ਵੀ ਭਰੋਸਾ ਦਿੱਤਾ ਵੀ ਜਿਹੜਾ ਹੈਗਾ ਵੀ ਤਫਤੀਸ਼ ਕਰਕੇ CCTV ਕੈਮਰੇ ਵੀ ਖੰਗਾਲੇ ਗਏ ਆ ਔਰ ਜੋ ਵੀ ਦੋਸ਼ੀ ਪਾਇਆ ਗਿਆ ਉਸ ਤੇ ਤੁਰੰਤ ਜਿਹੜੀ ਕਾਰਵਾਈ ਕੀਤੀ ਜਾਊਗੀ। ਔਰ ਮੌਕੇ ਤੇ ਜਿਹੜੇ ਗਵਾਹ ਸੀਗੇ ਇੱਥੇ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਘਟਨਾ ਕੀ ਅੱਜ ਹੋਈ ਹੈ ਜੀ।
ਹਾਂਜੀ ਭਾਜੀ, ਕੀ ਨਾਮ ਜੀ?
ਭਾਜੀ, ਮੇਰਾ ਨਾਂ ਰੂਪ ਲਾਲ ਆ। ਹਾਂਜੀ। ਠੀਕ ਆ ਜੀ, ਮੈਂ ਪਿੰਡ ਆਲਮਪੁਰ ਦਾ ਰਹਿਣ ਵਾਲਾ ਹਾਂ। ਹਾਂਜੀ। ਇਹਨਾਂ ਨੇ
ਇਹ ਬੀਤੇ ਦਿਨੀਂ ਝਗੜਾ ਹੋਇਆ, ਉਸ ਤੋਂ ਬਾਅਦ ਅੱਜ ਵੀ ਸਾਨੂੰ ਜਿਹੜਾ ਹੈਗਾ ਵਾ ਤੁਸੀਂ ਸੱਦਿਆ ਪ੍ਰੈਸ ਕਾਨਫਰੰਸ ਲਈ, ਪਰ ਜਿਸਲੇ ਇਹ ਬੈਠੇ ਸੀਗੇ ਤਾਂ ਇਹ ਤੁਹਾਡੇ ਜਿਹੜੇ ਚਾਚਾ ਜੀ ਆ ਸ਼ਾਇਦ, ਉਹ ਗਏ ਇਹ ਬੰਦਿਆਂ ਨੂੰ ਕਹਿਣ ਵਾਸਤੇ, ਤੇ ਮੌਕੇ ਤੇ ਹੀ ਫੋਨ, ਮੇਰੇ ਸਾਹਮਣੇ ਹੀ ਫੋਨ ਆ ਗਿਆ ਵੀ ਜਿਹੜਾ ਹੈਗਾ ਵੀ ਬੰਦਿਆਂ ਨੇ ਘੇਰ ਲਿਆ। ਕੀ ਗੱਲ?
ਸਰ ਜੀ, ਗੱਲ ਕੋਈ ਨਹੀਂ ਹੈਗੀ, ਤੁਹਾਡੇ ਸਾਹਮਣੇ ਗੱਲ ਹੋ ਰਹੀ ਸੀ। ਗੱਲ ਇਹ ਹੋਈ ਆ ਤੇ ਚਾਚਾ ਜੀ ਨੂੰ ਮੈਂ ਕਿਹਾ ਫੋਨ ਲਾ ਲੈਣਾ ਮੈਂ, ਕਹਿੰਦੇ ਨਹੀਂ ਫੋਨ ਨਾ ਲਾ, ਮੈਂ ਸਿੱਧਾ ਲੈ ਕੇ ਆਉਣਾ। ਇਹ ਉੱਥੇ ਗਏ ਆ, ਇਹਨਾਂ ਨੇ 10-12 ਜਾਣਿਆਂ ਨੇ ਉਹਨਾਂ ਨੂੰ ਘੇਰਿਆ। ਉੱਥੇ ਮੌਕੇ ਤੇ ਗਵਾਹ ਵੀ ਹੈਗੇ ਸਾਡੇ ਕੋਲ। ਇਹ ਇੱਕ ਪਾਸੇ ਕਹੀ ਜਾਂਦੇ ਜੀ ਅਸੀਂ ਬਹੁਤ ਸ਼ਰੀਫ ਬੰਦੇ ਆ, ਦੂਜੇ ਪਾਸੇ ਆ ਦੇਖ ਲਓ ਤੁਹਾਡੇ ਸਾਹਮਣੇ, ਤੁਸੀਂ ਮੌਕੇ ਤੇ ਗਵਾਹ, ਤੁਹਾਡੇ ਸਾਹਮਣੇ ਬਦਮਾਸ਼ੀ ਕਰੀ। ਤੇ ਅਸੀਂ SHO ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡਾ ਸਾਥ ਦਿੱਤਾ ਜਾਵੇ ਮਹਾਰਾਜ। ਬਹੁਤ ਧੰਨਵਾਦ।
ਪਿੰਡ ਦੇ ਵਿੱਚ ਜਿੱਥੇ ਜਿਹੜੀ ਘਟਨਾ ਹੋਈ ਹੈ, ਜੇ ਝਗੜੇ ਦੀ ਕੋਸ਼ਿਸ਼ ਕੀਤੀ ਗਈ ਹੈ, ਉੱਥੇ ਪਿੰਡ ਵਾਸੀ ਜਿਹੜੇ ਆਂਢ ਗੁਆਂਢ ਵੀ ਜਿਹੜੇ ਮੌਜੂਦ ਆ, ਗੱਲਬਾਤ ਕਰਾਂਗੇ ਵੀ ਕੀ ਮਾਮਲਾ ਕੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਸ ਦਿਨ ਦੇਖਿਆ ਸੀ ਸਾਰੇ ਘਟਨਾ ਤੇ ਲੜਾਈ ਬਹੁਤ ਜ਼ਿਆਦਾ ਹੋਈ, ਇੱਟਾਂ ਰੋੜੇ ਚਲਾਏ ਸੀ ਪੁਲਿਸ ਨੇ।
ਇਹ ਕਾਰਨ ਕੀ ਹੈ ਜੀ ਝਗੜੇ ਦਾ? ਅੱਜ ਵੀ ਜਿਹੜਾ ਇਹ ਦਸੂਹਾ ਪੁਲਿਸ ਜਿਹੜੀ ਤਿੰਨ ਗੱਡੀਆਂ ਅੱਜ ਭਰ ਕੇ ਆਈਆਂ ਪੁਲਿਸ ਦੀਆਂ, ਅੱਜ ਵੀ ਜਿਹੜਾ ਇੱਟਾਂ ਰੋੜੇ ਕਹਿੰਦੇ ਚੱਲੇ।
ਇਹ ਲੜਾਈ 2-3 ਮਹੀਨੇ ਹੋ ਗਏ, ਪਹਿਲਾਂ ਤੋਂ ਹੀ ਗਲੀ ਗਲੋਚ, ਗਾਲੀ ਗਲੋਚ, ਇੰਨਾ ਗੰਦਾ ਮੰਦਾ ਉਹ ਸ਼ਬਦ ਬੋਲਦੇ ਆ। ਸਾਰਿਆਂ ਨੂੰ ਡਰ ਹੈ, ਸਾਨੂੰ ਵੀ ਡਰ ਹੈ, ਸਾਡੇ ਬੱਚੇ ਵੀ ਲੰਘਦੇ ਆ, ਡਰ ਤਾਂ ਸਾਰਿਆਂ ਨੂੰ ਹੁੰਦਾ।
ਕਾਰਨ ਕੀ ਹੈ, ਰੀਜ਼ਨ?
ਰੀਜ਼ਨ ਇਹ ਨਾਲੀ ਤੋਂ ਲੜਾਈ ਹੋਈ ਸੀਗੀ।
ਅੱਛਾ ਜੀ।
ਹਾਂਜੀ, ਤੇ ਬਸ ਉਹ ਤੋਂ ਵੱਧਦੀ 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 ਫਿਰ ਵੋਟਾਂ ਦਾ ਇਹਦੇ ਵਿੱਚ ਕੋਈ ਲਿੰਕ ਨਹੀਂ ਹੈਗਾ, ਵੋਟਾਂ ਦਾ ਨਹੀਂ, ਜੇ ਇਹਨਾਂ ਨੇ ਵੋਟਾਂ ਦਾ ਹੁਣ ਕਹਿ ਦਿੱਤਾ ਕਿ ਵੋਟਾਂ ਦਾ ਲਿੰਕ ਹੈ, ਵੋਟਾਂ ਦਾ ਕੋਈ ਲਿੰਕ ਨਹੀਂ ਹੈਗਾ ਇਹਦੇ ਵਿੱਚ, ਨਾ ਹੀ ਕਿਸੇ ਪਾਰਟੀ ਦਾ, ਨਾ ਉਸ ਪਾਰਟੀ ਦਾ। ਹਾਂਜੀ।
ਵੋਟਾਂ ਦਾ ਨਹੀਂ ਇਹਨਾਂ ਦਾ।
ਵੋਟਾਂ ਦਾ ਕੋਈ ਲਿੰਕ ਨਹੀਂ ਹੈਗਾ ਇਸ ਵਿੱਚ। ਇਹ ਪਹਿਲਾਂ ਤੋਂ ਹੀ ਇਹਨਾਂ ਦੀ ਰੰਜਿਸ਼ ਚੱਲਦੀ ਆ ਰਹੀ ਸੀ ਤੇ ਉਹਦੇ ਕਰਕੇ ਹੀ ਇਹ ਚੱਲਦੇ ਆ। ਤੇ ਵੋਟਾਂ ਦਾ ਹੁਣ ਇਹਨਾਂ ਨੇ ਕਹਿ ਦਿੱਤਾ ਹੈ ਵੋਟਾਂ ਦਾ, ਉਸ ਪਾਰਟੀ ਨੇ ਵੀ ਕਿਹਾ ਵੋਟਾਂ ਦਾ, ਵੋਟਾਂ ਦਾ ਕੋਈ ਲਿੰਕ ਨਹੀਂ ਹੈਗਾ। ਹਾਂਜੀ।
Thank you. ਪਿੰਡ ਵਾਸੀ ਹੋਰ ਵੀ ਮੌਜੂਦ ਆ, ਆਪਾਂ ਗੱਲਬਾਤ ਕਰਦੇ ਆਂ ਵੀ ਅੱਜ ਜਿਹੜਾ ਮਾਮਲਾ, ਇੱਕ ਤਾਂ ਪਹਿਲਾਂ ਝਗੜਾ ਹੋਇਆ ਜੀ, ਹਸਪੀਟਲ ਦੇ ਵਿੱਚ ਦਸੂਹਾ ਦੇ ਵਿੱਚ ਐਡਮਿਟ ਆ, ਇੱਧਰ ਵੀ ਇਹ ਵੀ ਧਿਰ ਐਡਮਿਟ ਆ, ਦੂਸਰੀ ਧਿਰ ਦੇ ਵੀ ਪੰਜ ਸੱਤ ਬੰਦੇ ਜਿਹੜੇ ਆ ਉਹ ਵੀ ਐਡਮਿਟ ਆ। ਔਰ ਸਾਰੇ ਹੀ ਗਰੀਬ ਪਰਿਵਾਰ ਆ, ਦਿਹਾੜੀਦਾਰ ਜਿਹੜੇ ਹੈਗੇ ਨੇ। ਝਗੜੇ ਦੇ ਵਿੱਚ ਕਾਫੀ ਪੈਸਾ ਵੀ ਲੱਗਦਾ ਹੈ, ਹਸਪੀਟਲ ਦਵਾਈਆਂ ਦਾ ਖਰਚਾ, ਫਿਰ ਹੋਰ ਖਰਚੇ ਜਿਹੜੇ ਆ, ਤੇ ਫਿਰ ਵੀ ਜਿਹੜੇ ਇਹ ਝਗੜੇ ਜਿਹੜੇ ਆ ਪਿੰਡਾਂ ਦੇ ਵਿੱਚ ਹੋ ਰਹੇ ਨੇ। ਪਤਾ ਨਹੀਂ ਕੀ ਇਹ ਮਾਮਲਾ। ਗੱਲਬਾਤ ਕਰਦੇ ਹਾਂ ਆਪਾਂ, ਅੱਜ ਦਾ ਕੀ ਮਾਮਲਾ ਹੈ, ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ। ਕੀ ਨਾਮ ਭਾਜੀ?
ਮੇਰਾ ਨਾਮ ਕੁਲਵਿੰਦਰ ਕੁਮਾਰ ਹੈ।
ਅੱਜ ਕੀ ਘਟਨਾ ਹੋਈ ਹੈ ਜੀ?
ਸਰ, ਅਸੀਂ ਇੱਥੇ ਬੈਠੇ ਸੀਗੇ ਤੇ ਸਾਡੇ ਵੱਡੇ ਵੀਰ ਜੀ ਗੋਵਿੰਦਾ ਰਾਮ, ਜੋ ਕਿ ਵੋਟਾਂ ਦੇ ਵਿੱਚ ਖੜ੍ਹੇ ਨੇ ਤੇ ਉਹ ਆਪਣੇ ਜਾਣੀ ਕਿ ਸਾਰੇ ਜਿੰਨੇ ਵੀ ਹੈਗੇ ਸੀਗੇ, ਉਹਨਾਂ ਵਾਸਤੇ ਗਏ ਸੀਗੇ ਇਕੱਠੇ ਹੋ ਕੇ। ਸਾਡੇ ਭਾਜੀ ਤੇ ਨਾਲ ਸਾਡੇ ਤਾਇਆ ਜੀ ਸੀਗੇ, ਦੋਵੇਂ ਜਾਣੇ ਬਾਹਰ ਗਏ ਸੀ ਤੇ ਜਿੱਦਾਂ ਹੀ ਰੋਡ ਦੇ ਉੱਪਰ ਅਜੇ ਗਏ ਨੇ ਤੇ ਇਹਨਾਂ ਦੇ ਮਗਰ ਪੰਜ ਛੇ ਮੁੰਡੇ ਲੱਗ ਗਏ ਸੀਗੇ। ਅੱਛਾ। ਜਦੋਂ ਪੰਜ ਛੇ ਮੁੰਡੇ ਲੱਗੇ ਸੀਗੇ ਤੇ ਤੁਸੀਂ ਵੀ ਮੌਕੇ ਦੇ ਉੱਤੇ ਸੀਗੇ, ਪਰ ਕਾਰਨ ਇਹ ਸੀਗਾ ਵੀ ਇਹ ਉਹਨਾਂ ਦੇ ਦੁਆਲੇ ਤਾਂ ਗਏ ਸੀ ਉਹਨਾਂ ਨੂੰ ਮਾਰਨ ਕੁੱਟਣ ਵਾਸਤੇ। ਭਾਜੀ ਹੁਣੀ ਉੱਧਰ ਗਏ ਨੇ, ਭਾਜੀ ਹੁਣਾਂ ਨੇ ਆਪਣੀ ਸੇਫ ਜਗ੍ਹਾ ਲਈ, ਉੱਥੇ ਰੁਕ ਗਏ ਕਿਸੇ ਦੇ ਘਰ ਦੇ ਵਿੱਚ ਤੇ ਮੌਕੇ ਦੇ ਉੱਤੇ ਉਹਨਾਂ ਦੀ ਫੈਮਿਲੀ ਆਈ, ਨਾਲ ਮੁੰਡੇ ਵੀ ਸੀਗੇ ਤੇ ਉਹਨਾਂ ਨੇ ਆਣ ਕੇ ਸਾਡੇ ਉੱਤੇ ਹਮਲਾ ਕੀਤਾ, ਰੋੜੇ ਵੱਟੇ ਮਾਰੇ ਤੇ ਪੰਜਾਬ ਪੁਲਿਸ, ਹਾਂਜੀ, ਮੁਲਾਜ਼ਮ ਵੀ ਆਏ ਸੀਗੇ, 10-15 ਜਣੇ ਸੀਗੇ। ਅਸੀਂ ਉਹਨਾਂ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ। ਬਾਕੀ ਜੇ ਇਲੈਕਸ਼ਨ ਦੀ ਗੱਲ ਕਰੀਏ, ਇਲੈਕਸ਼ਨ 'ਤੇ ਹਰ ਇੱਕ ਦੀ ਆਪਣੀ ਮਰਜ਼ੀ, ਜਿਹਨੇ ਵੋਟ ਜਿੱਧਰ ਨੂੰ ਪਾਉਣੀ, ਵੋਟਾਂ ਦਾ ਸਾਰਾ ਇੱਕ ਝੂਠਾ ਇਲਜ਼ਾਮ ਲਾ ਰਿਹਾ। ਤੇ ਅਸੀਂ ਇਹੋ ਹੀ
ਇਹਨਾਂ ਨੇ ਵੀ ਕਿਹਾ ਜੀ ਵੋਟਾਂ ਦਾ ਕੋਈ ਇਸ ਪਿੰਡ ਦੇ ਵਿੱਚ ਮਾਮਲਾ ਨਹੀਂ, ਇਹ ਜਿਹੜਾ ਆਪਸੀ ਇਹਨਾਂ ਦਾ ਕੋਈ ਰੰਜਿਸ਼ ਹੈ, ਕੋਈ ਵੋਟਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਇਹਦੇ ਵਿੱਚ ਵੀ ਇਲੈਕਸ਼ਨ ਕਰਕੇ। ਵੋਟ ਤਾਂ ਜਿਹੜੇ ਆਦਮੀ ਨੇ ਜਿਹਨੂੰ ਪਾਣੀ ਆ, ਉਹਨੂੰ ਪਾਣੀ ਹੀ ਹੈ। ਤੇ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਇਹਨਾਂ ਨੇ ਵੀ ਜਿਹੜਾ ਤੁਰੰਤ ਜਿਹੜੀ ਕਾਰਵਾਈ ਕੀਤੀ ਜਾਵੇ।
ਮੈਂ ਅੱਡੇ ਤੇ ਖੜ੍ਹਾ।
ਪਿੰਡ ਦੇ ਵਿੱਚ ਜਿਹੜਾ ਜਦੋਂ ਇਹ ਗੱਲਬਾਤ ਹੁੰਦੀ ਆ ਅੱਡੇ ਦੇ ਵਿੱਚ, ਤਾਂ ਉਹਦੇ ਵਿੱਚ ਜਿਹੜੇ ਮੌਕੇ ਤੇ ਸੀਗੇ ਕੁਛ ਨੌਜਵਾਨ, ਉਹ ਵੀ ਇੱਥੇ ਸਾਡੇ ਨਾਲ ਮੌਜੂਦ ਆ, ਉਹਨਾਂ ਨੂੰ ਪੁੱਛਾਂਗੇ ਵੀ ਕੀ ਗੱਲਬਾਤ ਹੋਈ ਹੈ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਕੀ ਹੈ ਜੀ? ਉੱਚੀ ਬੋਲੋ ਥੋੜ੍ਹਾ ਜਿਹਾ, ਆਵਾਜ਼ ਬਹੁਤ ਘੱਟ ਆ ਤੁਹਾਡੀ।
ਲਾਲ ਜੀ। ਲਾਲ ਜੀ।
ਅੱਜ ਜਿਹੜੀ ਘਟਨਾ ਹੋਈ ਆ, ਠੀਕ ਹੈ ਜੀ, ਇੱਥੇ ਆਪਾਂ ਅੱਜ ਪਹੁੰਚੇ ਆ ਅੱਡੇ ਦੇ, ਕਹਿੰਦੇ ਕੁਛ ਆਦਮੀਆਂ ਨੇ ਜਿਹੜਾ ਇਹਨਾਂ ਦੇ ਜਿਹੜੇ ਹੈਗੇ ਆ, ਚਾਰ ਜਣੇ ਸੀ?
ਚਾਰ ਜਣੇ ਸੀ। ਹਾਂ, ਪੰਜ ਸੱਤ ਜਣੇ ਸੀ।
ਅੱਛਾ ਜੀ।
ਇਹਨਾਂ ਦੇ ਗਲ ਪੈਣ ਚੁੱਕੇ ਤਿਆਰ ਸੀ।
ਤਿਆਰ ਸੀ, ਪਏ ਨਹੀਂ ਉਹਨਾਂ?
ਪਏ ਨਹੀਂ।
ਪਏ ਨਹੀਂ।
ਤਿਆਰ ਹੀ ਸੀ।
ਮੌਕੇ ਤੇ ਦੇਖਿਆ?
ਮੌਕੇ ਤੇ ਆਪਣੇ।
ਕਿਹੜੇ ਕਿਹੜੇ ਬੰਦੇ?
ਬੰਦਿਆਂ ਦਾ ਨਾਂ ਇਹ ਇੱਕ ਦੋ ਦਾ ਪਤਾ ਵਾ, ਬਾਕੀ ਦਾ ਨਹੀਂ।
ਇੱਕ ਦੋ ਕਿਹੜੇ ਨਾਂ?
ਉਹ ਇੱਕ ਦੋ ਆਏ ਮੁੰਡੇ ਆਪਣੇ ਪਿੰਡ ਦੇ ਹੀ, ਪਿੰਡ ਲੋਕ।
ਅੱਛਾ।
ਹਾਂਜੀ।
ਤੇ ਕੀ ਦੇਖਿਆ ਮੌਕੇ ਤੇ?
ਮੌਕੇ ਤੇ ਇਹ ਦੇਖਿਆ, ਇਹਨਾਂ ਵੱਲ ਨੂੰ ਆਉਂਦੇ ਸੀ। ਅੱਛਾ। ਇਹਨਾਂ ਦੇ ਗਲ ਪੈਣ ਨੂੰ ਕਰਦੇ। ਤੇ ਇਹ ਮੈਨੂੰ ਕਹਿੰਦੇ, ਇਹ ਮੇਰੇ ਤਾਇਆ ਜੀ ਕਹਿੰਦੇ ਵੀ ਇਹਨਾਂ ਨੇ ਮੇਰੀ ਮਦਦ ਲਈ ਇੱਥੋਂ ਆਉਣ ਦੀ, ਇਹ ਨਾ ਵੜਦੇ ਤੇ ਇਹਨਾਂ ਦਾ ਕੰਮ ਕਰ ਦੇਣਾ।
ਪਿੰਡ ਦੇ ਵਿੱਚ ਹੋਰ ਵੀ ਇਹ ਇੱਥੇ ਜਿਹੜੇ ਇਕੱਠੇ ਹੋਏ ਆ, ਇਕੱਠ ਕਾਫੀ ਆ, ਔਰ ਗੱਲਬਾਤ ਕਰਦੇ। ਮਾਤਾ ਬੈਠੇ ਰਹੋ ਜੀ ਇੱਥੇ। ਕੀ ਨਾਮ ਜੀ ਤੁਹਾਡਾ? ਤੁਹਾਡੇ ਇੱਥੇ ਮੁਹੱਲੇ ਦੇ ਵਿੱਚ ਝਗੜਾ ਬੜਾ ਹੋ ਰਿਹਾ ਜੀ, ਹਰ ਦਿਨ ਨਵੇਂ ਤੇ ਕੋਈ ਨਾ ਕੋਈ ਜਿਹੜਾ ਝਗੜਾ ਹੁੰਦਾ, ਵੀ ਕੀ ਗੱਲ ਹੈ?
ਝਗੜਾ ਬੱਚੇ 4-5 ਮਹੀਨੇ ਹੋ ਗਏ ਆ। ਝਗੜਾ ਹੁੰਦਾ ਹੁੰਦਾ ਉਸ ਗੁੱਠੋਂ ਹੋਇਆ ਤਾਂ ਮੇਰੇ ਘਰ ਜਾ ਪਹੁੰਚਿਆ। ਉਹ ਮੇਰਾ ਮੁੰਡਾ ਆ ਕਾਕਾ, ਬਾਥਰੂਮ ਵਾਲੀ ਬਾਲਟੀ ਹੁਣ ਵੀ ਦੇਖ ਲਓ, ਮੈਂ ਬਰਾਂਡੇ 'ਚ ਰੱਖੀ ਹੋਈ ਆ, ਸਾਨੂੰ ਬਾਹਰ ਨਹੀਂ ਪੁੱਤ ਨਿਕਲਣ ਦਿੰਦੇ। ਉਹ ਕਹਿੰਦਾ ਮੈਂ ਤੁਹਾਡਾ ਪਿਸ਼ਾਬ ਬੰਦ ਕਰਨਾ, ਮੁੰਡਾ ਮੇਰਾ। ਇੰਨੀਆਂ ਗਾਲਾਂ ਵਾਲਾਂ, ਇੰਨਾ ਬਕਵਾਸ ਕਰਦਾ।
ਤੁਹਾਨੂੰ ਕਾਹਨੂੰ ਗਾਲਾਂ ਕੱਢਦਾ ਜੀ?
ਬਸ ਐਵੇਂ ਹੀ।
ਸ਼ਰਾਬ ਪੀ।
ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰ ਜਾਂਦੇ ਆ, ਇਹਨਾਂ ਦੇ ਆਪਣੇ ਰੁਲਦਾ ਰਾਮ ਦੇ ਤੁਸੀਂ ਘਰ ਜਾਂਦੇ ਆ।
ਰੁਲਦਾ ਰਾਮ ਦੇ।
ਪੁੱਤ ਏਦਾਂ ਆ ਵੀ ਅਸੀਂ ਜਿਹਦੇ ਮਰਜ਼ੀ ਜਾਈਏ, ਸਾਡੇ ਕੋਈ ਮਰਜ਼ੀ ਆ।
ਹਾਂਜੀ।
ਇਹ ਤਾਂ ਨਹੀਂ ਨਾ ਕੋਈ ਰੋਕ ਸਕਦਾ। ਅਸੀਂ ਪੁੱਤ ਬਹੁਤ ਔਖੇ ਆ, ਬਹੁਤ ਤੰਗ ਆ।
ਮਾਤਾ ਜੀ, ਇੱਕ ਪਾਸੇ ਤਾਂ ਜਿਹੜਾ ਹੈਗਾ ਵੀ ਬੱਚਿਆਂ ਨੂੰ ਜਿਹੜਾ ਪਾਲਣਾ, ਵੱਡਾ ਕਰਨਾ, ਪੜ੍ਹਾਉਣਾ ਲਿਖਾਉਣਾ, ਉਸ ਤੋਂ ਬਾਅਦ ਜਿਹੜਾ ਹੈਗਾ ਵੀ ਬਜ਼ੁਰਗਾਂ ਨੂੰ ਕਈ ਤਾਂ ਬਿਰਧ ਆਸ਼ਰਮ ਜਿਹੜੇ ਆ, ਸਾਡਾ ਕਿੰਨਾ NRI ਆ, ਬਿਰਧ ਆਸ਼ਰਮ ਦੇ ਵਿੱਚ ਵੀ ਭੇਜ ਦਿੰਦੇ ਆ। ਇਹਦੇ ਨਾਲੋਂ ਇਹ ਨਹੀਂ ਵਧੀਆ ਵੀ ਧੀਆਂ ਹੀ ਹੋਣ?
ਕਾਕਾ, ਅਸੀਂ ਤਾਂ ਬੇਦਖਲ ਵੀ ਕੀਤਾ ਹੋਇਆ। ਧੀਆਂ ਬਹੁਤ ਵਧੀਆ ਆ, ਧੀਆਂ ਨੂੰ ਅਸੀਂ ਚੰਗਾ ਨਹੀਂ ਸਮਝਦੇ। ਧੀਆਂ ਬਹੁਤ ਵਧੀਆ, ਦੁੱਖ ਸੁੱਖ ਵਿੱਚ ਉੱਚੇ ਨੀਵਾਂ ਥਾਂ ਸਾਡਾ ਦੇਖਦੀਆਂ। ਮੈਂ ਤਾਂ ਇਹੀ ਪ੍ਰਾਰਥਨਾ ਕਰਦੀ ਹਾਂ ਪੌਣਾਹਾਰੀ ਦੇ ਅੱਗੇ, ਬਾਬਾ ਜੀ, ਇਹਨਾਂ ਨੂੰ ਦੁਸ਼ਟਾਂ ਨੂੰ ਸਾਂਭੀਂ ਤੇ ਸਾਨੂੰ ਆਪਣੇ ਆਪਣੇ ਘਰ ਸੁੱਖ ਸ਼ਾਂਤੀ ਨਾਲ ਰਹਿਣ ਦੇ। ਆਹ ਮੇਰਾ ਪੋਤਾ ਆ, ਸਵੇਰੇ ਨਿਕਲ ਆਉਂਦੇ ਆ, ਰਾਤ ਨੂੰ 10-11 ਵਜੇ ਜਦੋਂ ਸੌਂ ਜਾਂਦਾ, ਮਰ ਜਾਂਦਾ, ਫੇਰ ਇਹ ਘਰ ਵੜਦੇ।
ਫਿਰ ਇੱਥੇ ਰਹਿੰਦੇ ਸਾਰਾ।
ਇੱਥੇ ਰਹੀ।
ਇੱਥੇ ਹੀ ਰਹੀਦਾ।
ਇਹਨੂੰ ਘਰੋਂ ਬੇਦਖਲ ਵੀ ਕੀਤਾ ਗਿਆ।
ਇਹਨੂੰ ਘਰੋਂ ਵੀ ਬੇਦਖਲ ਕੀਤਾ।
ਉਹਦੇ ਵੀ ਸਾਰੇ ਪੇਪਰ ਹੈਗੇ।
ਉਹਦੇ ਵੀ ਸਾਡੇ ਕੋਲ ਅਖਬਾਰ ਹੈਗੀ ਆ। ਪਿੱਛੇ ਜਿਹੇ ਵੀ ਇਹਨੇ ਝਗੜਾ ਕੀਤਾ ਸੀ, ਉਹ ਵੀ ਰਾਜੀਨਾਮੇ ਦੀ ਕਾਪੀ ਮੇਰੇ ਕੋਲ ਹੈਗੀ।
ਲੱਖ ਜੱਟ ਮਾਰੀ ਸੀ।
ਹੈਂ, ਤੇ ਮੈਂ ਪੁੱਤ ਇੰਨਾ ਬੋਲ ਨਹੀਂ ਸਕਦੀ।